ਸਟਾਰਟ।
ਉਹ ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਦਿਲ ਹੌਲਾ ਕਿਉਂ ਕਰਦੇ ਹੋ? ਇਹ ਤਾਂ ਜਿੱਥੇ ਦਾਣਾ ਪਾਣੀ ਲਿਖਿਆ ਚੁਗਣਾ ਹੀ ਹੈ। ਤੇ ਨਾਲੇ ਖੁਸ਼ੀ ਭੈਣ ਤੇ ਜੱਸੀ ਦੇ ਮਾਪਿਓ ਹੁਣ ਤੁਸੀਂ ਹੋ, ਜੇ ਮਾਂ ਹੁੰਦੀ ਤਾਂ ਗੱਲ ਹੋਰ ਹੋਣੀ ਸੀ।
ਤੁਸੀਂ ਬੇਟੇ
ਕੋਈ ਨਾ ਬਾਪੂ ਜੀ, ਹਨਾ।
ਕੀ ਹੋ
ਹਾਂ, ਜਿੱਥੇ ਦਾਣਾ
ਆ ਗਿਆ ਹੁਣ ਫੋਨ ਉਧਰੋਂ।
ਚੱਲ ਵੀ ਦੇਖੀ ਜਾਊਗੀ ਅੱਜ ਟਾਂਡਿਆਂ ਦਾ Jhunir ale ਦਾ ਮੈਚ ਫਸ ਗਿਆ।
ਇੱਧਰ ਮੈਚ ਗਾਹਣਾ ਨਾ ਫਸ।
ਇੱਕ ਅੱਧਾ ਟੇਕ ਤਾਂ ਹੋ ਸਕਦਾ ਐ ਤਾਂ ਐ ਨਹੀਂ ਬਈ ਆਉਂਦੀ ਨਹੀਂ। ਵਾਹ ਰਾਜੂ ਆ।
ਇੱਧਰ
ਡਾਇਲੌਗ ਕੀ ਸੀ?
ਜਿੱਥੇ ਦਾਣਾ ਪਾਣੀ ਲਿਖਿਆ ਹੋਇਆ।
ਉਹ ਹਾਂ।
ਉਹ ਕੋਈ ਨਾ ਬਾਪੂ ਜੀ, ਤੁਸੀਂ ਦਿਲ ਇਹ ਤਾਂ ਜਿੱਥੇ ਦਾਣਾ ਪਾਣੀ ਲਿਖਿਆ ਤਾਂ ਚੁਗਣਾ ਹੀ।
ਜਮੋਰ ਕਰਨੀ ਹੋ। ਮੈਂ ਭਾਜੀ ਕਿੰਨੀਆਂ ਫਿਲਮਾਂ ਦੇ ਕੰਮ ਕਰਦਾ
ਹਾਂ ਚਾਚਾ, ਸਤਿ ਸ਼੍ਰੀ ਅਕਾਲ।
ਤੇ ਨਾਲੇ ਤੇ ਜੱਸੀ ਦੇ ਮਾਪਿਓ ਵੀ ਹੁਣ ਤੁਸੀਂ।
ਸੁੱਖਾ ਦੀ ਲਾਟਰੀ ਉਹ ਆ ਜਾਂਦਾ ਚ।
ਮੈਂ ਪਿੰਡ ਹੀ ਸੀ ਇੱਧਰ, ਲਾਲੀ ਕੇ ਸ਼ੂਟ ਕਰੀ ਜਾਂਦੇ ਸੀ। ਕਿਵੇਂ ਸੀ?
ਹੂੰ।
ਊਂ ਬੋਲਣਾ ਸੌਖਾ ਕੈਮਰਾ।
ਹਾਂ ਹਾਂ ਹਾਂ, ਮੈਂ ਕਿਹਾ ਲਾਲੀ ਕੇ ਸ਼ੂਟ ਕਰੀ ਜਾਂਦੇ ਸੀ।
ਲੈ ਲਾ ਕੈਮਰਾ ਯਾਰ।
ਲਾਲੀ ਕੇ ਸੀਗੇ, ਸ਼ੂਟ ਕਰੀ ਜਾਂਦੇ ਸੀ ਪਿੰਡ ਹੀ।
ਤੂੰ ਤਾਂ ਕਰ ਸਟਾਰਟ ਬਾਈ।
ਲੈ ਬਈ ਅੰਦਰ ਜਾ ਕੇ ਕਰ ਲੈ ਗੱਲ। ਚਲੋ ਦੇਖੀ ਜਾਂਦੀ ਹੈ ਬਈ ਮੁਕਾਬਲਾ।
ਨੇ ਕੁੰਡੀਆਂ ਦੇ ਸਿੰਘ ਫਸ ਗਏ। ਸਟਾਰਟ।
ਉਹ ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਨਾ ਦਿਲ ਹੌਲਾ ਕਰੋ। ਇਹ ਤਾਂ ਜਿੱਥੇ ਦਾਣਾ ਪਾਣੀ ਲਿਖਿਆ ਉਹਦਾ ਚੁਗਣਾ ਹੀ ਹੈ। ਤੇ ਨਾਲੇ ਖੁਸ਼ੀ ਹਟ ਗਿਆ।
ਵੀ ਬੇਇੱਜ਼ਤੀ ਕਰਾ
ਮੰਨ ਗਿਆ ਮੈਂ ਆਖਿਆ ਸੀ ਵੀ ਮੈਂ ਵੀ ਕੁਛ ਹਾਂ ਯਾਰ।
ਬਈ ਤੈਂ ਉਹਦੇ ਸਿਰ ਤੇ ਕਹਾ ਇੱਧਰ ਲਾਲੀ ਦਾ ਪਰਛਾਵਾਂ ਪਿਆ।
ਕੁਛ ਵੀ ਹੈ ਯਾਰ, ਮੈਂ ਤੈਨੂੰ ਆਖਿਆ ਵੀ ਨਹੀਂ ਕਰਨਾ।
ਸਟਾਰਟ।
ਉਹ ਪੁੱਤ, ਮਨ ਤਾਂ ਉਦਾਸ ਹੋ ਹੀ ਜਾਂਦਾ, ਕੱਲਾ ਕਰਾ ਪੁੱਤ ਤੋੜਨਾ ਕਿਹੜਾ ਸੌਖੀ ਗੱਲ ਹੈ।
ਫੌਜ ਚ।
ਚੱਲ ਕੋਈ ਇੱਕ ਵਾਰੀ ਦੁਬਾਰਾ ਹੋਰ ਕਰਦੇ, ਕੋਈ ਫੀਲ ਨਾ ਫੀਲ
ਠੀਕ ਹੈ, ਠੀਕ
ਥੋੜਾ
ਸਹੀ ਆ ਗਿਆ।
ਹਨਾ।
ਆ ਪਿੱਛੇ ਤੱਕ ਐਂਡ ਤੱਕ ਤਾਂ ਪਹੁੰਚ ਗਏ ਬਸ।
ਅੱਸੀ ਪਰਸੈਂਟ।
ਕੋਈ ਨੀ, ਕੋਈ ਨੀ, ਦੁਬਾਰਾ ਕਰ।
ਰਿਪੀਟ ਹੋ ਗਿਆ।
ਹੂੰ।
ਸਟਾਰਟ।
ਉਹ ਪੁੱਤ, ਮਨ ਤਾਂ ਉਦਾਸ ਹੋ ਹੀ ਜਾਂਦਾ, ਕੱਲਾ ਕਰਾ ਪੁੱਤ ਤੋੜਨਾ ਕਿਹੜਾ ਸੌਖੀ ਗੱਲ ਹੈ।
ਫੌਜ ਚ।
ਫੌਜ।
ਕੋਈ ਨੀ, ਕੋਈ ਨੀ, ਚੱਲ ਦੁਬਾਰਾ।
ਸਟਾਰਟ।
ਉਹ ਪੁੱਤ, ਫੌਜ ਮਨ ਤਾਂ ਉਦਾਸ ਹੋ ਹੀ ਜਾਂਦਾ ਪਹਿਲਾਂ।
ਫੌਜ ਚ।
ਫੌਜ ਚ ਮਨ ਤਾਂ ਦੱਸ ਹੋਈ ਜਾਂਦਾ।
ਇੰਨਾ ਦੁੱਖ ਲੱਗ ਗਿਆ ਬਾਈ ਤੈਨੂੰ।
ਅੱਧਾ ਅੱਧਾ ਉਧਰੋਂ ਕਰ ਲਾਂਗੇ ਫਿਰ।
ਮੈਂ ਜਾਂਦਾ ਹੀ ਨਹੀਂ, ਛੱਡ ਪਰੇ।
ਦਿਲ ਤੀ ਦਿਲ ਤੀ ਲਾ ਗਿਆ।
ਤੀ ਪੈ ਗਿਆ ਆਪਣਾ। ਲੈ ਚਲੋ। ਸਟਾਰਟ।
ਉਹ ਪੁੱਤ, ਮਨ ਤਾਂ ਉਦਾਸ ਹੋ ਹੀ ਜਾਂਦਾ, ਕੱਲਾ ਕਰਾ ਪੁੱਤ ਫੌਜ 'ਚ ਕਿਹੜਾ ਤੋੜਨਾ ਸੌਖੀ ਗੱਲ ਹੈ, ਮਨ ਤਾਂ ਉਦਾਸ ਹੁੰਦਾ ਹੀ ਹੈ।
ਕੱਟ ਲਾਉਂਗਾ।
ਯਾਰ ਕੇ ਬੁਲਾਉਣਾ ਨਾ।
ਸਟਾਰਟ।
ਉਹ ਪੁੱਤ, ਮਨ ਤਾਂ ਉਦਾਸ ਹੋ ਹੀ ਜਾਂਦਾ, ਕੱਲਾ ਕਰਾ ਪੁੱਤ ਤੋੜਨਾ ਕਿਹੜਾ
ਦਬਾ।
ਸੌਖਾ ਹੈ।
ਫੌਜ 'ਚ।
ਸਟਾਰਟ।
ਉਹ ਪੁੱਤ, ਮਨ ਤਾਂ ਉਦਾਸ ਹੋ ਹੀ ਜਾਂਦਾ, ਕੱਲਾ ਕਰਾ ਪੁੱਤ ਫੌਜ 'ਚ ਕਿਹੜਾ ਕਹਿਣਾ ਸੌਖੀ ਗੱਲ ਹੈ, ਜਿਗਰਾ ਹੀ ਵੱਡਾ ਚਾਹੀਦਾ।
ਚੱਲ ਦੁਬਾਰੇ।
ਦੁਬਾਰੇ।
ਅਸਲਾ ਵੀ ਲਾਉਣਾ ਪੈਂਦਾ। ਦੇਖੋ ਲਾਲੀ।
ਬਹੁਤ ਵੱਡਾ ਦਿਲ।
ਵਿਚਾਲੋਂ ਵੀ ਸਮਝ ਹੀ ਘੱਟ ਹੀ
ਉਦਾਸ ਹੋ ਹੀ ਜਾਂਦਾ ਹੈ।